ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ ਜੀ। ਸਿੱਧੀ ਇੰਟਰਵਿਊ ਦੇ ਥਰੂ ਇਹ ਸਿਲੈਕਸ਼ਨ ਰਹਿਣ ਵਾਲੀ ਇਹਨਾਂ ਪੋਸਟਾਂ ਦੇ ਲਈ। ਤਾਂ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਤਾਂ ਇਹਨਾਂ ਪੋਸਟਾਂ ਦੇ ਲਈ ਸਿੱਧੀ ਇੰਟਰਵਿਊ ਦੇ ਥਰੂ ਸਿਲੈਕਸ਼ਨ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਅਸਿਸਟੈਂਟ ਆਫੀਸਰ ਇੰਚਾਰਜ ਡਿਸਪੈਂਸਰੀ, 6 March 2024 ਨੂੰ ਇਹਨਾਂ ਪੋਸਟਾਂ ਦੇ ਲਈ ਜੋ ਇੰਟਰਵਿਊ ਰਹਿਣ ਵਾਲੀ ਹੈ। ਯੋਗਤਾ ਇਹਨਾਂ ਵੱਲੋਂ bachelor's degree in pharmacy with State Pharmacy Council registration ਇਹਨਾਂ ਵੱਲੋਂ ਯੋਗਤਾ ਮੰਗੀ ਗਈ ਹੈ ਜੀ, and post graduate degree diploma in material management, business administration, ਭਾਵ ਵੱਖ-ਵੱਖ ਯੋਗਤਾਵਾਂ ਇਸ ਪੋਸਟ ਦੇ ਲਈ ਰਹਿਣ ਵਾਲੀਆਂ ਤੇ ਏਜ ਲਿਮਟ 40 ਸਾਲ ਰੱਖੀ ਗਈ ਹੈ ਜੀ। ਇੱਕ ਪੋਸਟ ਹੈ, 50,000 ਤੋਂ ਲੈ ਕੇ 55,000 ਰੁਪਏ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ ਜੀ। ਨੈਕਸਟ ਹੈ ਜੀ ਟੇਲਰ। ਇਹਦੇ ਲਈ ਵੀ ਇੰਟਰਵਿਊ ਹੈ, 6 ਮਾਰਚ 2024 ਨੂੰ ਰਹਿਣ ਵਾਲੀ, ਦਿਨ ਬੁੱਧਵਾਰ ਨੂੰ। ਯੋਗਤਾ ਇਹਦੇ ਲਈ 10th standard and minimum 1 year of diploma in training from a government recognized institute, ITI with 2 years experience in tailoring and cutting. Age limit ਇਹਦੇ ਲਈ ਅਪ ਟੂ 27 ਇਅਰਸ ਲਿਖਿਆ ਗਿਆ ਜੀ ਇਹਨਾਂ ਵੱਲੋਂ, may be relaxed on experience basis. ਇੱਕ ਪੋਸਟ ਹੈ ਜੀ, 18,500 ਰੁਪਇਆ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਲਾਂਡਰੀ ਟੈਕਨੀਸ਼ੀਅਨ। 6 ਮਾਰਚ ਨੂੰ ਇਸ ਪੋਸਟ ਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਕੁਆਲੀਫਿਕੇਸ਼ਨ ਇਹਨਾਂ ਵੱਲੋਂ passed higher secondary examination plus 2 ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਬੋਰਡ ਤੋਂ ਤੁਹਾਡਾ ਹੋਣਾ ਚਾਹੀਦਾ। ਐਸੈਂਸ਼ੀਅਲ ਐਕਸਪੀਰੀਅੰਸ ਵੀ ਮੰਗਿਆ ਗਿਆ ਜੀ ਸੰਬੰਧਿਤ ਖੇਤਰ ਦਾ ਇਹਨਾਂ ਵੱਲੋਂ। ਇੱਕ ਪੋਸਟ ਹੈ, 18,500 ਰੁਪਏ ਸੈਲਰੀ ਰਹੂਗੀ ਜੀ। 30 ਸਾਲ ਦੀ ਏਜ ਤੱਕ ਦੇ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਜੀ। HRD Department, third floor, new building, Homi Bhabha Cancer Hospital, Sangrur. ਇਸ ਪਤੇ ਤੇ ਜਾ ਕੇ ਤੁਸੀਂ ਇੰਟਰਵਿਊ ਦੇ ਸਕਦੇ ਹੋ ਤੇ ਆਪਣੇ ਸੰਬੰਧਿਤ ਅਸਲ ਦਸਤਾਵੇਜ਼ ਤੇ ਉਹਨਾਂ ਦੀਆਂ ਕਾਪੀਆਂ, ਪਾਸਪੋਰਟ ਸਾਈਜ਼ ਫੋਟੋ, ਕੁਝ ਇਹਨਾਂ ਵੱਲੋਂ ਪ੍ਰੂਫ ਮੰਗੇ ਗਏ, ਪੈਨ ਕਾਰਡ ਜਾਂ ਆਧਾਰ ਕਾਰਡ। ਤਾਂ ਇਹ ਦਸਤਾਵੇਜ਼ ਤੁਸੀਂ ਨਾਲ ਲੈ ਕੇ ਪਹੁੰਚਣਾ ਜੀ ਆਪਣੇ ਸਾਰੇ। ਤੇ ਇਹ ਜੋ ਪੋਸਟਾਂ ਨੇ ਜੀ, ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਵੱਲੋਂ ਜਾਰੀ ਕੀਤੀਆਂ ਗਈਆਂ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਇੰਟਰਵਿਊ ਦੇ ਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।